ਅੱਜ ਕੱਲ੍ਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਵਿਰੁੱਧ ਨਵਾਂ ਕਾਨੂੰਨ, ਨਵਾਂ ਬਿੱਲ ਲਿਆਉਣ ਦਾ ਮਾਮਲਾ ਬੜਾ ਜ਼ੋਰ ਸ਼ੋਰ ਨਾਲ ਚੱਲ ਰਿਹਾ। ਪੰਜਾਬ ਸਰਕਾਰ ਵੱਲੋਂ ਬਕਾਇਦਾ ਇਹਦੇ ਲਈ ਸਪੈਸ਼ਲ ਸੈਸ਼ਨ ਵੀ ਸੱਦਿਆ ਔਰ ਇਸ ਸਬੰਧ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਬਿੱਲ ਵੀ ਲਿਆਂਦਾ, ਜਿਹਦਾ ਨਾਂ ਹੈ ਪੰਜਾਬ ਪਵਿੱਤਰ ਗ੍ਰੰਥਾਂ ਖਿਲਾਫ ਅਪਰਾਧ ਰੋਕਥਾਮ ਬਿੱਲ 2025, ਜਿਹਦੇ ਤਹਿਤ ਇਹ ਯਤਨ ਕੀਤਾ ਜਾ ਰਿਹਾ ਵੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਵਿਰੁੱਧ ਵੱਡੇ ਪੱਧਰ ਤੇ ਸਜ਼ਾ ਦਾ ਪ੍ਰਬੰਧ ਕੀਤਾ ਜਾਵੇ। ਔਰ ਇਹ ਜਿਹੜਾ ਕਾਨੂੰਨ ਹੈ, ਇਹ ਧਾਰਮਿਕ ਗ੍ਰੰਥ ਜਿਹੜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਰਮਾਇਣ, ਭਗਵਤ ਗੀਤਾ, ਬਾਈਬਲ, ਕੁਰਾਨ ਸ਼ਰੀਫ ਆਦਿ, ਇਹਨਾਂ ਨਾਲ ਬੇਅਦਬੀ ਕਰਨ ਵਾਲੇ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾ ਮਿਲੇਗੀ। ਔਰ ਇਸ ਨਵੇਂ ਬਿੱਲ ਵਿੱਚ ਜੋ ਤਜਵੀਜ਼ ਕੀਤਾ ਵੀ ਬੇਅਦਬੀ ਕਰਨ ਵਾਲੇ ਨੂੰ 10 ਸਾਲ ਤੋਂ ਲੈ ਕੇ ਉਮਰ ਕੈਦ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਔਰ ਨਾਲ ਦੀ ਨਾਲ 5 ਤੋਂ 10 ਲੱਖ ਰੁਪਏ ਤੱਕ ਜੁਰਮਾਨਾ ਵੀ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਜਿਹੜਾ ਬੇਅਦਬੀ ਦੀ ਕੋਸ਼ਿਸ਼ ਕਰਦਾ ਫੜਿਆ ਗਿਆ ਮੁਲਜ਼ਮ, ਉਹਨੂੰ ਜਿਹੜੀ ਸਜ਼ਾ ਆ ਉਹ 3 ਤੋਂ 5 ਸਾਲ ਹੋ ਸਕਦੀ ਹੈ। ਔਰ ਇਸ ਤੋਂ ਇਲਾਵਾ ਬੇਅਦਬੀ ਲਈ ਕਿਸੇ ਨੂੰ ਉਕਸਾਉਣ ਵਾਲਾ ਜਿਹੜਾ ਅਪਰਾਧੀ ਹੋਊਗਾ, ਉਹਨੂੰ ਜਿਹੜੀ ਸਜ਼ਾ ਆ ਉਹ ਸੰਬੰਧਿਤ ਕੇਸ ਦੀ ਗੰਭੀਰਤਾ ਮੁਤਾਬਕ ਦੇਣ ਦਾ ਪਾਬੰਦ ਜਿਹੜਾ ਕੀਤਾ ਹੈ। ਔਰ ਇਸ ਤੋਂ ਇਲਾਵਾ ਇਸ ਬਿੱਲ ਵਿੱਚ, ਇਸ ਨਵੇਂ ਕਾਨੂੰਨ ਵਿੱਚ ਇਹ ਮੱਦ ਜੋੜੀ ਹੈ ਵੀ ਬੇਅਦਬੀ ਮਾਮਲਿਆਂ ਦਾ ਜਿਹੜੀ ਸੁਣਵਾਈ ਹੈ ਅਦਾਲਤ ਵਿੱਚ, ਜਿਹੜੀ ਕਾਨੂੰਨੀ ਪ੍ਰਕਿਰਿਆ, ਉਹ ਸੈਸ਼ਨ ਕੋਰਟ ਵਿੱਚ ਹੀ ਚੱਲੇਗੀ। ਇਸ ਤੋਂ ਹੇਠਲੀ ਅਦਾਲਤ ਵਿੱਚ ਇਹ ਕੇਸ ਜਿਹੜਾ ਸੁਣਵਾਈ ਲਈ ਨਹੀਂ ਲਾਇਆ ਜਾ ਸਕੇਗਾ। ਇਸ ਤੋਂ ਇਲਾਵਾ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਡੀਐਸਪੀ ਪੱਧਰ ਦਾ ਅਧਿਕਾਰੀ ਹੀ ਕਰ ਸਕੇਗਾ। ਇਸ ਤੋਂ ਹੇਠਲਾ ਪੁਲਿਸ ਅਧਿਕਾਰੀ ਬੇਅਦਬੀ ਮਾਮਲਿਆਂ ਦੀ ਜਾਂਚ ਨਹੀਂ ਕਰ ਸਕੇਗਾ। ਔਰ ਇਹ ਮੱਦਾਂ ਜਿਹੜੀਆਂ ਅਹਿਮ ਜੋੜੀਆਂ ਨੇ, ਇਹਦੇ ਤੇ ਵਿਰੋਧੀ ਧਿਰ ਦੀ ਵੀ ਰਾਏ ਲਈ ਜਾ ਰਹੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਵੀ ਇਹ ਬਿੱਲ ਪਹਿਲੋਂ ਵੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਸਰਕਾਰ ਨੇ ਵੀ ਪਾਸ ਕੀਤੇ ਸੀ ਔਰ ਇਸੇ ਤਰ੍ਹਾਂ ਕੈਪਟਨ ਸਰਕਾਰ, ਕਾਂਗਰਸ ਸਰਕਾਰ ਨੇ ਵੀ ਇਹ ਬਿੱਲ ਪਾਸ ਕੀਤੇ ਸੀ। ਪਹਿਲੋਂ ਅਕਾਲੀ ਭਾਜਪਾ ਸਰਕਾਰ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਲਈ ਜਿਹੜੀ ਆਈਪੀਸੀ ਦੀ ਧਾਰਾ 295 ਸੀ, ਉਹਨੂੰ ਵਧਾ ਕੇ 295 AA ਕਰ ਦਿੱਤਾ ਸੀ ਔਰ ਇਹਦੇ ਵਿੱਚ ਦੋਸ਼ੀ ਨੂੰ ਉਮਰ ਕੈਦ ਦੀ ਸਜ਼ਾ ਦੇਣ ਦਾ ਪਾਬੰਦ ਕੀਤਾ ਸੀ।
ਔਰ ਇਹ ਬਿੱਲ ਜਿਹੜਾ ਰਾਸ਼ਟਰਪਤੀ ਨੂੰ ਫਾਈਨਲ ਮਨਜ਼ੂਰੀ ਲਈ ਭੇਜਿਆ ਗਿਆ ਸੀ, ਪਰ ਇਹ ਬਿੱਲ ਇਸ ਆਧਾਰ ਤੇ ਵਾਪਸ ਕਰ ਦਿੱਤਾ ਸੀ ਵੀ ਕਿਸੇ ਇੱਕ ਧਾਰਮਿਕ ਗ੍ਰੰਥ ਨੂੰ ਲੈ ਕੇ ਨਵਾਂ ਕਾਨੂੰਨ ਜਾਂ ਸਜ਼ਾ ਦੇਣ ਦੀ ਜਿਹੜੀ ਉਮਰ ਕੈਦ ਦੀ ਜਿਹੜੀ ਗੱਲ ਜਾਂ ਜਿਹੜਾ ਫੈਸਲਾ ਨਹੀਂ ਲਿਆ ਜਾ ਸਕਦਾ। ਔਰ ਇਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ 28 ਅਗਸਤ 2018 ਨੂੰ ਬਿੱਲ ਪਾਸ ਕਰਕੇ ਰਾਸ਼ਟਰਪਤੀ ਨੂੰ ਭੇਜਿਆ ਗਿਆ ਸੀ।